ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਆਪਣੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਜਿਹੜੇ ਛੋਟੇ ਕਾਫ ਆ ਉਹਨਾਂ ਦੇ ਕੇਜ ਜਾਂ ਪਿੰਜਰੇ ਕਿਵੇਂ ਬਣਾਈਏ। ਕਿਸਾਨ ਵੀਰੋ, ਜਿਹੜਾ ਤੁਸੀਂ ਇਹ ਕੇਜ ਦੇਖ ਰਹੇ ਹੋ, ਇਹ ਆਪਾਂ ਘਰ ਆਪ ਤਿਆਰ ਕਰਵਾਇਆ ਵਾ। ਵੀਰੋ, ਇਹ ਕੇਜ ਦੇ ਬਾਰੇ ਮੇਰੇ ਆਈਡੀਆ ਮੇਰੇ ਚਾਚਾ ਜੀ ਤੁਹਾਨੂੰ ਜਾਣਕਾਰੀ ਦੇਣਗੇ। ਆਜੋ।
ਕੱਟ ਦੇ। ਹਾਂਜੀ, ਇਹ ਜੀ ਛੇ ਬਾਈ ਦੋ ਦਾ ਵਾ। ਉਹਦਾ ਛੇ ਬਾਈ ਨੂੰ ਚਾਰ ਦਾ ਬਣਾ ਕੇ ਵਿੱਚ ਦੋ ਫੁੱਟ ਦਾ ਉਹਨੂੰ ਵਿੱਚ ਗੈਪ ਦੇ ਦੇਣਾ, ਦੋ ਬਾਈ ਦੋ ਦਾ ਹੋ ਜਾਣਾ ਜੀ। ਇਹਦਾ ਇਹ ਫਾਇਦਾ ਵਾ, ਜਦੋਂ ਆਪਾਂ ਪੀਡੀਐਫ 'ਚ ਗਏ ਨਾ, ਬਾਰਾਂ ਸਤੰਬਰ ਨੂੰ ਹੁਣ ਮੀਟਿੰਗ ਹੋਈ ਸੀ, ਡਾਕਟਰ ਕੇਸ਼ ਨੂੰ ਸਵਾਲ ਕੀਤੇ ਕੁਝ ਫਾਰਮਰ ਵੀਰਾਂ ਨੇ ਵੀ ਬੱਚਿਆਂ ਦੇ ਧੁੰਨ ਜਿਹੜੇ ਉਹ ਖਰਾਬ ਹੋ ਜਾਂਦੇ ਆ। ਉਹ ਇਹੋ ਹੀ ਵਜ੍ਹਾ ਜੀ, ਜਦੋਂ ਆਪਾਂ ਉਹਨਾਂ ਨੂੰ ਖੁੱਲੇ 'ਚ ਛੱਡ ਕੇ ਦੁੱਧ ਪਿਆਉਂਦੇ ਆ, ਇੱਕ ਤਾਂ ਆਪਾਂ ਨੂੰ ਦੁੱਧ ਦੀ ਤੰਗੀ ਹੁੰਦੀ ਆ ਪਿਆਉਣ ਦੀ, ਤੇ ਦੂਜੇ ਨੰਬਰ ਤੇ ਉਹ ਫਿਰ ਇੱਕ ਦੂਜੇ ਦੇ ਕੰਨ ਚੁੰਘਣਗੇ, ਧੁੰਨ ਚੁੰਘਣਗੇ, ਉਹ 'ਚ ਤੁਹਾਨੂੰ ਇਹ ਮੁਸ਼ਕਲ ਆਉਂਦੀ। ਕਿ ਇਹਦੇ 'ਚ ਇਹ ਫਾਇਦਾ ਵੀ ਥੋੜੇ ਜਿਹੀ ਥਾਂ 'ਚ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਕਾਫ ਨੂੰ ਪਾਲ ਸਕਦੇ ਜੇ। ਤੇ ਦੂਜੇ ਨੰਬਰ ਤੇ ਇਹ ਨੋਟ ਰੱਖਣਾ ਵਾ ਵੀ ਪਹਿਲੋਂ ਦੁੱਧ ਬੰਦ ਕਰਨਾ, ਜਿੱਦਾਂ ਮੰਨ ਲਓ ਕੋਈ ਦੋ ਮਹੀਨੇ ਦੇ ਕਰ ਦਿੰਦਾ, ਕੋਈ ਢਾਈ ਮਹੀਨੇ ਦੇ ਕਰ ਦਿੰਦਾ, ਪਹਿਲੋਂ ਦੁੱਧ ਬੰਦ ਕਰਕੇ ਪੰਜ ਸੱਤ ਦਸ ਦਿਨ ਬਾਅਦ ਚ ਉਹ ਕੇਜ ਚੋਂ ਬਾਹਰ ਕੱਢਣਾ, ਫਿਰ ਉਹ ਤੁਹਾਨੂੰ ਇਹ ਮੁਸ਼ਕਲ ਨਹੀਂ ਆਊਗੀ, ਨਾ ਤੇ ਉਹਨਾਂ ਦੇ ਪੈਰਾਂ ਦੀ ਮੁਸ਼ਕਲ ਆਊਗੀ, ਗੋਡਿਆਂ ਦੀ, ਕਿਉਂਕਿ ਜਦੋਂ ਅਸੀਂ ਆਪਾਂ ਬੰਨ੍ਹ ਕੇ ਦੁੱਧ ਪਿਆਲਦੇ ਹਾਂ, ਉਹ ਇੱਕ ਦੂਜੇ ਨੂੰ ਖਿੱਚ ਕੇ ਗੋਡੇ ਥੱਲੇ ਵੱਜ ਕੇ ਗੋਡਿਆਂ ਨੂੰ ਸੋਜ ਪੈ ਜਾਂਦੀ, ਧੁੰਨ ਚੁੰਘਦੇ ਆ ਇੱਕ ਦੂਜੇ ਦੇ ਜਾਂ ਕੰਨ ਚੁੰਘਦੇ ਆ। ਇਹ ਕੇਜ ਦਾ ਇਹ ਫਾਇਦਾ ਹੁੰਦਾ ਵੀ ਇਹ ਚੀਜ਼ ਤੁਹਾਨੂੰ ਮੁਸ਼ਕਲ ਨਹੀਂ ਹੁੰਦੀ। ਇੱਕ ਛੋਟਾ ਬੱਚਾ ਹੀ ਭਾਵੇਂ ਜਿਹੜਾ ਉਹ ਸਾਰੇ ਬੱਚਿਆਂ ਨੂੰ ਦੁੱਧ ਪਿਆਲ ਦਿੰਦਾ, ਕਿਉਂਕਿ ਖੁੱਲਿਆਂ ਨੂੰ ਦੁੱਧ ਪਿਆਉਣਾ ਬਹੁਤ ਔਖਾ। ਇਸ ਕਰਕੇ ਅਸੀਂ ਤੇ ਇਹੋ ਸਲਾਹ ਦਿੰਦੇ ਸਾਰਿਆਂ ਨੂੰ ਕਿ ਕੇਜ ਦੇ ਵਿੱਚ ਬੱਚੇ ਰੱਖੋ। ਬਾਕੀ ਆਪਣਾ Randhawa Dairy Farming Basrai ਆ, ਉਹ ਮੁੰਡਾ ਵੀਡੀਓ ਬਣਾਉਂਦਾ ਰਹਿੰਦਾ, ਤੁਸੀਂ ਵੇਖਿਆ ਕਰੋ ਵੀਡੀਓ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।
ਕਿਸਾਨ ਵੀਰੋ, ਜਿਹੜਾ ਇਹ ਤੁਸੀਂ ਕੇਜ ਦੇਖ ਰਹੇ ਹੋ, ਇਹ ਛੇ ਬਾਈ ਚਾਰ ਦਾ ਵਾ। ਇਹਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਵਾ। ਦੋ ਫੁੱਟ ਚੌੜਾ ਵਾ ਇਹ ਇੱਕ ਵੱਛੀ ਵਾਸਤੇ ਤੇ ਛੇ ਫੁੱਟ ਹੀ ਲੰਬਾ ਵਾ। ਇਹ ਥੱਲਿਓਂ ਇੱਕ ਫੁੱਟ ਉੱਚਾ ਵਾ ਤੇ ਇਹਦੇ ਵਿੱਚ ਆ ਜਿਹੜੇ ਸਰੀਏ ਲੱਗੇ ਆ, ਇਹ ਚਾਰ ਫੁੱਟ ਚਾਰ ਇੰਚ ਵਿੱਥ ਵਾ ਇਹਨਾਂ ਦੇ ਵਿੱਚ। ਕਿਸਾਨ ਵੀਰੋ, ਜਿਹੜਾ ਇਹ ਤੁਸੀਂ ਕੇਜ ਦੇਖ ਰਹੇ ਹੋ, ਇਹਦੇ ਬੈਕ ਸਾਈਡ ਤੇ ਦੋ ਦਰਵਾਜ਼ੇ ਲੱਗੇ ਹੋਏ ਆ। ਇਹ ਦਰਵਾਜ਼ੇ ਬੈਕ ਸਾਈਡ ਤੇ ਲੱਗੇ ਆ ਤੇ ਇਹਦੀ ਫਰੰਟ ਸਾਈਡ ਤੇ ਰਿੰਗ ਲੱਗੇ ਹੋਏ ਆ, ਜਿੱਥੇ ਆਪਾਂ ਕੌਲੇ ਤੇ ਬਕਟ ਰੱਖ ਸਕਦੇ ਆ ਪਾਣੀ ਵਾਲੀ। ਤੇ ਇਹ ਬੈਕ ਸਾਈਡ ਤੇ ਇਸ ਕਰਕੇ ਲਗਾਏ ਆ ਤਾਂ ਜੋ ਜਿਹੜੀ ਕਾਫ ਆ ਜਾਂ ਵੱਛੀ ਆ ਉਹ ਸਿੱਧੀ ਐਂਟਰ ਹੋ ਜੇ ਅੰਦਰ ਤੇ ਉਹਦੇ ਅੱਗੇ ਸਿੱਧੀ ਫੀਡ ਪਈ ਹੋਵੇ।
ਵੀਰੋ, ਜਿਹੜੇ ਤੁਸੀਂ ਰਿੰਗ ਦੇਖ ਰਹੇ ਹੋ ਅੱਗੇ, ਇਹਨਾਂ ਦੇ ਵਿੱਚ ਆਪਾਂ ਇੱਕ ਦੇ ਵਿੱਚ ਰੱਖਾਂਗੇ ਪਾਣੀ ਵਾਲਾ ਕੌਲਾ ਤੇ ਇੱਕ ਦੇ ਵਿੱਚ ਫੀਡ ਵਾਲਾ। ਤੇ ਦੋ ਕੇਜ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਦੋ ਪਾਰਟ ਦੇ ਵਿੱਚ ਡਿਵਾਈਡ ਹੈ ਪਿੰਜਰਾ ਦੋ ਵੱਛੀਆਂ ਵਾਸਤੇ। ਇਸ ਕਰਕੇ ਇਹਦੇ ਚਾਰ ਚਾਰ ਰਿੰਗ ਲੱਗਣੇ ਆ। ਦੋ ਹੋ ਗਏ ਪਾਣੀ ਵਾਲੇ ਤੇ ਦੋ ਫੀਡ ਵਾਲੇ ਹੋ ਗਏ। ਤੇ ਅੱਗੇ ਜਿਹੜੇ ਰਿੰਗ ਲੱਗੇ ਹੋਏ ਆ, ਇਹ ਆਪਾਂ ਨੇ ਕੇਜ ਤੋਂ ਬਾਹਰ-ਬਾਹਰ ਲਾਏ ਆ। ਆਪਣੇ ਕੋਲ ਕੇਜ ਉਹ ਵੀ ਹੈਗੇ ਆ ਜਿਨ੍ਹਾਂ ਦੇ ਅੰਦਰ ਲੱਗੇ ਆ ਰਿੰਗ, ਉਹ ਉਹ ਬਿਲਕੁਲ ਵੀ ਉਹਨਾਂ ਦਾ ਫਾਇਦਾ ਨਹੀਂ ਹੈਗਾ। ਜਿਹੜੇ ਬਾਹਰ ਲੱਗੇ ਹੁੰਦੇ ਆ, ਉਹਨਾਂ ਦਾ ਇਹ ਫਾਇਦਾ ਹੁੰਦਾ ਵਾ ਵੀ ਉਹ ਜਿਹੜੇ ਮਤਲਬ ਕਿ ਕਾਫ ਹੁੰਦੇ ਆ, ਉਹ ਵਿੱਚ ਜਿਵੇਂ ਕਿ ਕਈ ਵਾਰ ਪਿਸ਼ਾਬ ਕਰ ਦਿੰਦੇ ਆ, ਗੋਹਾ ਕਰ ਦਿੰਦੇ ਆ, ਉਹ ਮਤਲਬ ਕਿ ਬਾਹਰ-ਬਾਹਰ ਜਿਹੜੇ ਹੁੰਦੇ ਆ ਕੌਲੇ, ਉਹਨਾਂ ਦੇ ਵਿੱਚ ਨਹੀਂ ਕਰਦੇ। ਤੇ ਜੇ ਇਹਨਾਂ ਦੀ ਇਹ ਗੱਲ ਕੀਤੀ ਜਾਵੇ ਵੀ ਇਹ ਜਿੱਦਾਂ ਮਤਲਬ ਕਿ ਕਾਫ ਨੇ ਮੂੰਹ ਬਾਹਰ ਕੱਢਣਾ ਵਾ ਤੇ ਉਹਦੇ ਵਾਸਤੇ ਕਿੰਨੀ ਜਗ੍ਹਾ ਛੱਡੀ ਆ ਫੀਡ ਖਾਣ ਵਾਸਤੇ, ਇਹ ਆਪਾਂ ਨੇ ਅੱਠ ਅੱਠ ਇੰਚ ਜਗ੍ਹਾ ਛੱਡੀ ਆ ਦੋ ਜਗ੍ਹਾ ਤੇ, ਇੱਕ ਜਗ੍ਹਾ ਤੇ ਪਾਣੀ ਪੀਣ ਵਾਸਤੇ ਤੇ ਇੱਕ ਜਗ੍ਹਾ ਤੇ ਫੀਡ ਵਾਸਤੇ। ਤੇ ਇਹ ਜਿਹੜੇ ਰਿੰਗ ਵਾ, ਇਹਨਾਂ ਦੇ ਥੱਲੇ ਇੱਕ ਸਪੋਰਟ ਵੀ ਲਾਈ ਆ ਤਾਂ ਜੋ ਇਹ ਟੁੱਟਣ ਨਾ ਤੇ ਮਜ਼ਬੂਤੀ ਰਹਿਣ, ਮਜ਼ਬੂਤੀ ਰਵੇ ਇਹਨਾਂ ਵਾਸਤੇ। ਤੇ ਜਿਹੜੇ ਤੁਸੀਂ ਆ ਫੱਟੀਆਂ ਦੇਖ ਰਹੇ ਹੋ, ਇਹ ਇੱਕ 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 ਇੰਚੀ ਦੀ ਵਿੱਥ ਤੇ ਫੱਟੀਆਂ ਲੱਗੀਆਂ ਵਾ। ਫੱਟੀਆਂ ਇਸ ਕਰਕੇ ਲਗਾਈਆਂ ਜਾਂਦੀਆਂ ਵਾ ਤਾਂ ਜੋ ਥੱਲੇ ਜਿਹੜਾ ਥਾਂ ਵਾ ਉਹ ਸੁੱਕਾ ਰਵੇ ਤੇ ਉਹ ਵੱਛੀਆਂ ਜਿਹੜੀਆਂ ਕਾਫ ਆ, ਉਹ ਮਤਲਬ ਕਿ ਉਹਨਾਂ ਨੂੰ ਡਰਟੀ ਜਰਮਸ ਨਾ ਲੱਗਣ ਕੁਝ ਵੀ ਕਿਸੇ ਵੀ ਤਰ੍ਹਾਂ ਦੀ। ਉਹ ਜਿਹੜੀਆਂ ਇਹ ਫੱਟੀਆਂ ਵਾ, ਇਹ ਇੱਕ ਇੱਕ ਇੰਚ ਦੀ ਵਿੱਥ ਤੇ ਇਸ ਕਰਕੇ ਲਗਾਈਆਂ ਵਾ ਤਾਂ ਜੋ ਵੱਛੀਆਂ ਦਾ ਗੋਹਾ ਵਾ ਉਹ ਸਾਰਾ ਥੱਲੇ ਡਿੱਗ ਜੇ ਤੇ ਅੰਦਰੋਂ ਕੇਜ ਜਿਹੜਾ ਉਹ ਪੂਰਾ ਸਾਫ਼ ਰਹੇ, ਵੱਛੀਆਂ ਗੰਦੀਆਂ ਨਾ ਹੋਣ। ਤੇ ਕਿਸਾਨ ਵੀਰੋ, ਇਹ ਕੇਜ ਦੇ ਥੱਲੇ ਇੱਕ ਫੁੱਟ ਜਗ੍ਹਾ ਤਾਂ ਛੱਡੀ ਆ, ਉੱਚਾ ਤਾਂ ਰੱਖਿਆ ਵਾ ਤਾਂ ਜੋ ਰੋਜ਼ ਇਹਦੀ ਸਾਫ਼ ਸਫਾਈ ਹੋ ਜੇ, ਥੱਲੇ ਫਰਸ਼ ਪੂਰਾ ਸਾਫ਼ ਹੋ ਜੇ ਫੌੜੇ ਨਾਲ ਚੰਗੀ ਤਰ੍ਹਾਂ। ਤੇ ਇਹਦੇ ਇਹਦੇ ਚਾਰਾਂ ਸਾਈਡਾਂ ਤੋਂ ਹੀ ਚਾਰ ਟਾਇਰ ਲੱਗੇ ਆ ਤਾਂ ਜੋ ਸਾਨੂੰ ਜੇ ਆਪਾਂ ਕੇਜ ਕਿਤੇ ਇੱਧਰ ਉੱਧਰ ਕਰਨਾ ਹੋਵੇ ਤਾਂ ਸਾਨੂੰ ਆਸਾਨੀ ਨਾਲ ਕਰਨਾ ਹੋਵੇ। ਇਹ ਸੀ ਦਰਸ਼ਕੋ ਆਪਣੀ ਅੱਜ ਦੀ ਵੀਡੀਓ। ਇਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਿਸਾਨ ਵੀਰੋ, ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।